ਅੰਮ੍ਰਿਤਸਰ ਦੇ ਥਾਣਾ ਸਦਰ ਦੇ ਅਧੀਨ ਆਉਂਦੇ ਮਜੀਠਾ ਰੋਡ ਉੱਤੇ ਅਠਾਸੀ ਫੁੱਟ ਰੋਡ ਤੇ ਦੇਰ ਰਾਤ ਨੂੰ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ, ਜਿੱਥੇ ਕਿ ਚਾਲੀ ਤੋਂ ਪੰਜਾਹ ਨੌਜਵਾਨਾਂ ਦੇ ਵੱਲੋਂ ਇੱਕ ਘਰ ਦਾ ਤਾਲਾ ਤੋੜ ਕੇ ਘਰ ਦੇ ਅੰਦਰ ਦਾਖਲ ਹੋ ਗਏ ਅਤੇ ਘਰ ਦਾ ਸਾਰਾ ਸਮਾਨ ਹੀ ਤੋੜ ਦਿੱਤਾ। ਉੱਥੇ ਪਰਿਵਾਰਕ ਮੈਂਬਰ ਦੱਸਿਆ ਕਿ ਉਹ ਉਸ ਸਮੇਂ ਘਰ ਵਿੱਚ ਨਹੀਂ ਸਨ, ਉਹ ਗੁਰਦੁਆਰੇ ਮੱਥਾ ਟੇਕਣ ਗਏ ਹੋਏ ਸਨ। ਉਹਨਾਂ ਨੂੰ ਮਹੱਲੇ ਚੋਂ ਕਿਸੇ ਨੇ ਫੋਨ ਕਰਕੇ ਦੱਸਿਆ ਕਿ ਤੁਹਾਡੇ ਘਰ ਵੀ ਕੋਈ ਨੌਜਵਾਨ ਭੰਨਤੋੜ ਕਰ ਦਿੱਤੀ ਗਈ ਹੈ। ਜਦੋਂ ਮੈਂ ਵਾਪਸ ਆ ਕੇ ਵੇਖਿਆ ਤਾਂ ਘਰ ਦੀ ਅਲਮਾਰੀ, ਫਰਿੱਜ, ਵਾਸ਼ਿੰਗ ਮਸ਼ੀਨ ਅਤੇ ਸਾਰਾ ਸਮਾਨ ਤੋੜ-ਫੋੜ ਕਰ ਦਿੱਤਾ ਹੋਇਆ ਸੀ। ਉਹ ਪਰਿਵਾਰ ਨੇ ਇਹ ਵੀ ਕਿਹਾ ਕਿ ਉਹਨਾਂ ਦੇ ਘਰ ਵਿੱਚ ਰੱਖੇ ਹੋਏ ਸੋਨੇ ਗਹਿਣੇ ਵੀ ਉਹ ਨੌਜਵਾਨ ਲੁੱਟ ਕੇ ਨਾਲ ਲੈ ਗਏ। ਮੌਕੇ ਉੱਤੇ ਮੌਜੂਦ ਮਹੱਲੇ ਦੀ ਇੱਕ ਔਰਤ ਨੇ ਦੱਸਿਆ ਕਿ ਉਹਨਾਂ ਨੌਜਵਾਨਾਂ ਨੇ ਜਾਂਦਿਆਂ ਦੇ ਪੂਰੀ ਗਲੀ ਵਿੱਚ ਇਹ ਕਿਹਾ ਕਿ ਜੇਕਰ ਉਹਨਾਂ ਨੇ ਕਿਸੇ ਦੀ ਵੀਡੀਓ ਬਣਾਈ ਜਾਂ ਕਿਸੇ ਨੂੰ ਇਸ ਬਾਰੇ ਸੂਚਨਾ ਦਿੱਤੀ ਤਾਂ ਉਹਨਾਂ ਨਾਲ ਵੀ ਅਜਿਹਾ ਹੀ ਕੁਝ ਕੀਤਾ ਜਾਵੇਗਾ। ਫਿਲਹਾਲ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਕੀ ਨਾਂ ਜੀ ਆਪਣਾ?
ਜੋਤੀ ਨਾਂ ਹੈ ਮੇਰਾ।
ਤੇ ਕਿੱਥੋਂ ਦੇ ਰਹਿਣ ਵਾਲੇ ਜੀ?
ਇੱਥੇ ਡੋਮਦ ਗੁਰਦੁਆਰੇ ਸੰਧੂ ਕਲੋਨੀ।
ਤੇ ਕੀ ਹੋਇਆ ਕੀ ਰਾਤ?
ਰਾਤੀ ਇਸ ਤਰ੍ਹਾਂ ਹੀ ਕਾਫੀ ਮੁੰਡੇ ਆਏ, ਅਸੀਂ ਘਰੋਂ ਰੂਟੀਨ ਵਾਂਗੂ ਗਏ ਹਾਂ ਸ਼ਹੀਦਾਂ ਦੇ।
ਠੀਕ ਹੈ।
ਇਹ ਸਾਢੇ ਗਿਆਰਾਂ ਬਾਰਾਂ ਦੇ ਵਿੱਚ ਦਾ ਟਾਈਮ ਹੈਗਾ ਹੈ ਅਤੇ ਗਲੀ 'ਚੋਂ ਫੋਨ ਆਇਆ ਵਾ ਵੀ ਮਤਲਬ ਤੁਹਾਡਾ ਘਰ ਫਰੰਟ ਦਾ ਤੋੜ ਕੇ ਅੰਦਰ ਵੜ ਗਏ ਆ ਮੁੰਡੇ। ਫਰਿੱਜ, ਅਲਮਾਰੀ ਸਭ ਤੋੜਤਾ, ਅਲਮਾਰੀਆਂ ਖੁੱਲ੍ਹੀਆਂ ਸੀ ਨੋਰਮਲ। ਇਹਦਾ ਇੱਕੋ ਸੈੱਟ ਹੀ ਵਿਆਹ ਵਾਲਾ ਅਤੇ ਜਿਹੜਾ ਸਮਾਨ ਜਿਹੜਾ ਕੰਨਾਂ 'ਚ ਪਾਉਣ ਵਾਲਾ ਘਰ ਹੀ ਪਿਆ ਹੈ ਅਤੇ ਉਹ ਬਾਕੀ ਸਾਰਾ ਕੁਛ ਹੀ ਗਲੀ 'ਚ ਸੁੱਟ ਗਏ ਆ। ਟੀ ਵੀ ਤੋੜ ਗਏ, ਕੋਈ ਚੀਜ਼ ਨਹੀਂ ਘਰ ਦੀ, ਇੱਕ ਵੀ ਚੀਜ਼ ਨਹੀਂ ਛੱਡੀ ਉਹਨਾਂ ਨੇ, ਸਿਰਫ ਅਸੀਂ ਮੌਜੂਦ।
ਕਾਰਨ ਕੀ ਹੈ ਲੜਾਈ ਦਾ? ਕਾਰਨ ਕੀ ਲੱਗਦਾ ਲੜਾਈ ਦਾ?
ਕਾਰਨ ਦੋ ਤਿੰਨ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਝਗੜਾ ਹੋਇਆ ਸੀ ਇਹਦਾ, ਅਤੇ ਇਹ ਉਸੇ ਚੀਜ਼ ਨੂੰ ਉਹਦਾ ਖਹਿੜਾ ਹੀ ਨਹੀਂ ਛੱਡਦੇ। ਦੱਸੋ, ਇਹ ਬੋਬੀ ਹੋਣਾ ਨਾਲ ਝਗੜਾ ਹੋਇਆ ਸੀ ਇਹਦਾ।
ਝਗੜਾ ਕਿਹਦੇ ਨਾਲ ਹੋਇਆ? ਅੱਛਾ।
ਉਦੋਂ ਵੀ ਮੇਰੇ ਘਰ ਪਏ ਸੀ, ਉਦੋਂ ਵੀ ਮੈਂ ਵੀਡੀਓ ਫੁਟੇਜ ਨਿਊਜ਼ ਚੈਨਲ 'ਚ ਦਿੱਤੀ ਸੀ, ਬਕਾਇਦਾ ਥਾਣੇ 'ਚ ਕੰਪਲੇਂਟ ਵੀ ਦੇ ਕੇ ਆਏ, ਵਿਜੇ ਨਗਰ ਥਾਣੇ 'ਚ ਦਰਖਾਸਤ ਅੱਜ ਵੀ ਭਾਵੇਂ ਉੱਥੇ ਪਈ ਹੋਏ।
ਹੂੰ।
ਅਤੇ ਪਰ ਉਸ ਤੋਂ ਬਾਅਦ ਕੋਈ ਗੱਲਬਾਤ ਨਹੀਂ। ਉਹ ਬਸ ਇਹੀ ਕਹਿੰਦੇ ਰੰਜਿਸ਼ ਹੈ, ਇਹ ਹੈ, ਉਹ ਗੱਲ ਕੱਲ੍ਹ ਨੂੰ ਬਸ ਆਓ ਪਰੇ ਕਰ ਦਿੰਦੇ ਆਹ। ਰੰਜਿਸ਼ ਹੈਗੀ ਤੇ ਜੋ ਵੀ ਹੈਗਾ ਉਹ 'ਤੇ ਕਾਰਵਾਈ ਕਰੋ। ਜੇ ਕੁਛ ਕਰਦਾ ਵੀ ਹੈ ਮੁੰਡਾ ਮੇਰਾ, ਕਿਉਂ ਨਹੀਂ ਉਹ 'ਤੇ ਕਾਰਵਾਈ ਕਰਦੇ?
ਹੂੰ ਹੁਣ ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ?
ਮੰਗ ਇਹੀ ਹੈ ਜੇ ਜਿਸ ਤਰ੍ਹਾਂ ਸਾਡੇ ਘਰ ਹੈ ਹੈ ਤਾਂ ਸਮਾਨ ਦਾ ਨੁਕਸਾਨ ਹੈ, ਅਲਮਾਰੀਆਂ ਵੇਖੋ ਕਿਰਪਾਨ ਨਾਲ ਪਾੜਤੀਆਂ ਨੇ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਇਹ ਨੁਕਸਾਨ ਤੁਹਾਡੇ ਸਾਹਮਣੇ ਹੀ ਹੈ, ਮੇਰੇ ਖਿਆਲ ਕਰਦਾ ਢਾਈ ਤਿੰਨ ਲੱਖ ਦੇ ਕਰੀਬ ਹੋਣਾ ਜੀ, ਜੇ ਮੈਂ ਜੋੜ
ਸਮਝਦੇ ਕਿ ਅਗਰ ਤੁਹਾਡੇ ਚੋਂ ਪਰਿਵਾਰ ਚੋਂ ਕੋਈ ਘਰ ਹੁੰਦਾ ਤੇ
ਹੁੰਦਾ ਤਾਂ ਉਹਨਾਂ ਨੇ ਮੈਨੂੰ ਮੈਨੂੰ ਹੀ ਸਭ ਤੋਂ ਪਹਿਲਾਂ ਤਾਂ ਮੈਨੂੰ ਹੀ ਚੀਰਨਾ ਸੀ ਇਹਨਾਂ ਨੇ, ਜਿਸ ਤਰ੍ਹਾਂ ਕਿਰਪਾਨਾਂ ਮਾਰ ਕੇ ਇਹਨਾਂ ਨੇ। ਫਰਿੱਜ ਤੁਹਾਡੇ ਸਾਹਮਣੇ ਪਿਆ।
ਇਸ ਬਾਰੇ ਪੁਲਿਸ ਆਈ ਰਾਤੀ? ਕੰਪਲੇਂਟ ਕੀਤੀ ਸੀ ਪੁਲਿਸ ਨੂੰ?
ਇੱਕ ਸੌ ਬਾਰਾਂ ਨੰਬਰ 'ਤੇ ਮੈਂ ਕੀਤੀ ਸੀ। ਵਿਜੇ ਨਗਰ ਮੈਂ ਗਿਆ ਸੀ ਸਭ ਤੋਂ ਪਹਿਲੇ, ਮੈਨੂੰ ਸਮਝ ਨਹੀਂ ਸੀ ਲੱਗੀ ਕਿੱਥੇ ਜਾਣਾ।
ਅੱਛਾ ਜੀ।
ਵਿਜੇ ਨਗਰ ਜਾ ਕੇ ਮੈਂ ਉਹਨਾਂ ਨੂੰ ਬਸ ਦੱਸਿਆ ਵੀ ਇੱਦਾਂ ਇੱਦਾਂ ਹੋਇਆ ਵਾ। ਉਹ ਕਹਿੰਦੇ ਜੀ ਸਾਡੇ ਕੋਲ ਨਹੀਂ ਏਰੀਆ ਹੈਗਾ, ਸਦਰ ਥਾਣੇ ਜਾਓ। ਅਤੇ ਮੈਂ ਕਿਹਾ ਮੇਰੀ ਤਾਂ ਸੁਣਵਾਈ ਨਹੀਂ ਹੋਣੀ ਸਰ।
ਹੂੰ।
ਬਾਅਦ 'ਚ ਗਲੀ ਵਾਲੇ ਕਹਿੰਦੇ ਵੀ ਤੁਸੀਂ ਔਨਲਾਈਨ ਕੰਪਲੇਂਟ ਪਾ ਦਿਓ ਇੱਕ ਸੌ ਬਾਰਾਂ ਨੰਬਰ 'ਤੇ। ਮੈਂ ਉੱਥੇ ਫੋਨ ਕੀਤਾ ਵੀ ਪੀ ਸੀ ਆਰ ਵਾਲੇ ਆਏ, ਉਹਨਾਂ ਨੇ ਵੀਡੀਓ ਫੁਟੇਜ ਬਣਾਈ ਹੈ, ਮੌਕਾ ਦੇਖਿਆ, ਵੀਡੀਓ ਬਣਾਈ।
ਹੂੰ। ਉਹਨਾਂ ਨੇ ਮੌਕਾ ਵੇਖਿਆ ਸਾਰਾ?
ਸਤਨਾਮ ਸਿੰਘ ਆਫੀ ਹੈਗੇ ਸਦਰ ਥਾਣੇ ਦੇ, ਉਹਨਾਂ ਨੂੰ ਕਾਲ ਕੀਤੀ ਹੈ ਵੀ ਅਸੀਂ ਦੇਖ ਲਿਆ ਵਾ, ਘਰ 'ਚ ਕੋਈ ਚੀਜ਼ ਨਹੀਂ ਛੱਡੀ ਉਹਨਾਂ ਨੇ ਤੋੜਨ ਵਾਲੀ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਵਾਲੇ ਇਹੀ ਆ ਵੀ ਦੇਖੋ ਜੋ ਸਹੀ ਜੈਨੂਅਨ ਹੈਗਾ ਨਾ ਜੀ, ਉਹ ਡਿਸੀਜਨ ਲੈਣ ਜਿਹੜਾ ਕਿ ਸਾਡੇ ਵੀ ਹੱਕ 'ਚ ਹੀ ਹੋਵੇ। ਜੇ ਤੇ ਮੇਰੇ ਮੁੰਡੇ ਨੂੰ ਲੱਗਦਾ ਵਾ ਕੁਛ ਕੀਤਾ ਗਲਤ, ਤੇ ਉਹ 'ਤੇ ਕਾਨੂੰਨੀ ਕਾਰਵਾਈ ਕਰੋ, ਤੇ ਸਾਡਾ ਕੀ ਦੋਸ਼ ਹੈ? ਸਾਨੂੰ ਕਿਉਂ ਘਸੀਟਦੇ ਪਏ ਨੇ ਆਪਸ ਵਿੱਚ? ਜੇ ਉਹਨਾਂ ਨੂੰ ਲੱਗਦਾ ਵੀ ਇਹ ਗਲਤ ਹੈਗਾ, ਜਿਹਨੇ ਗਲਤ ਕੀਤਾ ਉਹਨੂੰ ਉਹਦੀ ਸਜ਼ਾ ਦਿਓ। ਫੈਮਿਲੀ ਦਾ ਤਾਂ ਕੋਈ ਦੋਸ਼ ਨਹੀਂ ਨਾ ਹੈਗਾ ਇਹ।
ਠੀਕ ਹੈ।
ਸ਼ਰਮਾ।
ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਸੰਧੂ ਕਲੋਨੀ, ਮਜੀਠਾ ਰੋਡ।
ਕੀ ਹੋਇਆ ਰਾਤ ਇੱਥੇ ਤੁਹਾਡੇ?
ਸਰ, ਪਤਾ ਨਹੀਂ ਹੈ ਕੁਛ। ਮੈਂ ਤੇ ਆਪਣੇ ਹਸਬੈਂਡ ਨਾਲ ਗਈ ਸੀ ਗੁਰ- ਗੁਰਦੁਆਰਾ ਸ਼ਹੀਦਾਂ ਸਾਹਿਬ ਮੱਥਾ ਟੇਕਣ। ਸਾਡੀ ਡੇਲੀ ਦੀ ਰੂਟੀਨ ਹੈਗੀ ਆ ਗਊਸ਼ਾਲਾ ਜਾਣਾ, ਮੰਦਿਰ ਜਾਣਾ, ਉਸ ਤੋਂ ਬਾਅਦ ਸ਼ਹੀਦਾਂ ਮੱਥਾ ਟੇਕਣਾ। ਕੱਲ੍ਹ ਵੀ ਆਪਾਂ ਰੂਟੀਨ 'ਚ ਗਏ ਸੀ ਤੇ ਜਦੋਂ ਆਪਾਂ ਮੱਥੇ ਮੱਥਾ ਟੇਕਣ ਗਏ ਹਾਂ ਤੇ ਰਸਤੇ ਵਿੱਚ ਹੀ ਸਾਨੂੰ ਗਲੀ 'ਚੋਂ ਫੋਨ ਆ ਗਿਆ ਕਿ ਤੁਹਾਡੇ ਘਰ ਪੈਂਤੀ ਚਾਲੀ ਮੁੰਡੇ ਆਏ ਹੈ ਤੇ ਉਹਨਾਂ ਨੇ ਬਹੁਤ ਤੋੜ ਭੰਨ ਕਰਤੀ ਹੈ, ਬਾਹਰ ਸਾਰਾ ਸਮਾਨ ਸਾ ਤੁਹਾਡਾ ਬਾਹਰ ਖਿਲਰਿਆ ਹੋਇਆ ਤੇ ਘਰ ਛੇਤੀ ਛੇਤੀ ਤੋਂ ਛੇਤੀ ਘਰ ਆਓ। ਬਸ ਤੇ ਬਾਕੀ ਸਰ, ਘਰ ਆ ਕੇ ਮੈਂ ਵੇਖਿਆ ਆ, ਮੇਰੇ ਗਹਿਣਿਆਂ ਵਾਲਾ ਜ- ਜਵੈਲਰੀ ਦਾ ਡੱਬਾ ਸਾਰਾ, ਮੇਰੀ ਅਲਮਾਰੀਆਂ, ਸਭ ਕੁਝ, ਫਰਿੱਜ ਵਗੈਰਾ ਸਾ, ਟੀ ਵੀ, ਐਲ ਸੀ ਡੀ ਸਭ ਤੋੜ ਕੇ ਬਾਹਰ ਗਲੀ 'ਚ ਸੁੱਟ ਗਏ ਹੋਏ ਸੀ ਸਰ, ਜਦੋਂ ਮੈਂ ਆ ਕੇ ਦੇਖਿਆ ਤੇ।
ਕੀ ਕਾਰਨ ਕੀ ਹੈਗਾ ਜੀ ਝਗੜੇ ਦਾ?
ਸਰ, ਅੱਜ ਤੋਂ ਦੋ ਸਾਲ ਪਹਿਲੇ ਵੀ ਇਹੀ ਮੁੰਡੇ ਸਾਡੇ ਘਰ ਆਏ ਸੀ। ਸਾਡੇ ਘਰ ਉਦੋਂ ਵੀ ਬੜੀ ਤੋੜ ਫੋੜ ਕਰਕੇ ਗਏ ਸੀ, ਉਦੋਂ ਵੀ ਦਾਤਰਾ ਲੈ ਕੇ ਆਏ ਸੀ, ਹਥਿਆਰ ਲੈ ਕੇ, ਤੇ ਮੈਨੂੰ ਉਹੀ ਮੁੰਡੇ ਹੁਣ ਦੁਬਾਰਾ ਆਏ ਆ। ਹੁਣ ਇਹਨਾਂ ਦੀ ਪੁਰਾਣੀ ਰੰਜਿਸ਼ ਹੈਗੀ ਹੈ, ਕੀ ਹੈਗਾ, ਪਰ ਸਰ ਮੈਂ ਕਹਿੰਦੀ ਹਾਂ ਕਿ ਜੋ ਵੀ ਹੈਗਾ, ਘਰ ਆਉਣ ਦਾ ਕੀ ਮਤਲਬ ਹੈਗਾ? ਮੇਰੇ ਘਰੋਂ ਇਹ ਜਿਹੜਾ ਸਮਾਨ ਚੁੱਕ ਕੇ ਲੈ ਕੇ ਗਏ ਆ, ਇਹਦੇ ਵਿੱਚ ਸਾ ਸਾਡਾ ਕੀ ਕਸੂਰ ਹੈਗਾ?
ਕਿੰਨਾ ਕੁ ਨੁਕਸਾਨ ਹੋਇਆ ਘਰ ਦਾ?
ਜਿਹੜਾ ਤਾਂ
ਸਾਰਾ ਸਮਾਨ ਤੋੜਿਆ?
ਸਰ, ਮੇਰਾ ਸੈੱਟ ਹੈਗਾ ਸੀ ਪੂਰਾ ਮੇਰੇ ਵਿਆਹ ਦਾ। ਸੈੱਟ ਦੇ ਵਿੱਚ ਮੇਰਾ ਹਾਰ ਹੀ, ਰਿੰਗ ਸੀਗੀ, ਏਅਰਿੰਗ ਹੀ ਤੇ ਮੇਰੀ ਇੱਕ ਚੇਨ ਹੈਗੀ ਸੀ ਦੋ ਤੋਲੇ ਦੀ ਤੇ ਕੰਨਾਂ 'ਚ ਪਾਉਣ ਵਾਲੀਆਂ ਵਾਲੀਆਂ ਸੀ।
ਕਿੰਨੇ ਕੁ ਕਿੰਨੇ ਕੁ ਵਜੇ ਦਾ ਕਿੰਨ
ਕਿੰਨੇ ਕੁ ਬੰਦੇ ਆਏ?
ਪੈਂਤੀ ਚਾਲੀ ਬੰਦੇ ਹੈਗੇ ਆ ਸਰ, ਕਿਉਂਕਿ ਮੈਂ ਤੇ ਘਰ ਨਹੀਂ ਸੀ ਹੈਗੀ। ਮੈਨੂੰ ਗਲੀ ਵਾਲਿਆਂ ਨੇ ਦੱਸਿਆ ਕਿ ਪੈਂਤੀ ਤੋਂ ਚਾਲੀ ਬੰਦੇ ਹੈਗੇ ਸੀ। ਉਹਨਾਂ ਦੇ ਵਿੱਚੋਂ ਅ, ਪੰਜ ਛੇ ਬੰਦਿਆਂ ਦੇ ਸ਼ਾਇਦ ਮੈਨੂੰ ਨਾਮ ਪਤਾ ਹੋਣ, ਬਾਕੀ ਮੈਨੂੰ ਨਹੀਂ ਪਤਾ ਹੈਗਾ ਕੌਣ।
ਇਸ ਬਾਰੇ ਤੁਸੀਂ ਪੁਲਿਸ ਨੂੰ ਦੱਸਤਾ? ਪੁਲਿਸ ਨੂੰ ਤੇ ਇਤਲਾਹ ਕੀਤੀ ਸੀ?
ਹਾਂਜੀ ਸਰ, ਪੁਲਿਸ ਨੂੰ ਆਪਾਂ ਇੱਕ ਸੌ ਬਾਰਾਂ ਨੰਬਰ 'ਤੇ ਕਾਲ ਕੀਤੀ ਸੀ। ਉਹ ਆਏ ਸੀ, ਉਹ ਮੌਕੇ 'ਤੇ ਸਾਰਾ ਕੁਝ ਦੇਖ ਕੇ ਵੀਡੀਓ ਬਣਾ ਕੇ ਲੈ ਗਏ ਸੀ।
ਹੂੰ।
ਉਹਨਾਂ ਨੇ ਸਾਨੂੰ ਕਿਹਾ ਸੀ ਥਾਣੇ ਜਾ ਕੇ ਤੁਸੀਂ ਆਪਣੀ ਕੰਪਲੇਂਟ ਲਿਖਵਾਓ, ਆਪਾਂ ਲਿਖਵਾ ਆਏ ਹਾਂ।
ਹੁਣ ਮੰਗ ਕੀ ਕਰਦੇ ਹੋ? ਮੰਗ ਕੀ?
ਮੰਗ ਸਰ ਮੈਂ ਇਹੀ ਕਰਦੀ ਹਾਂ ਕਿ ਇਹਦੇ ਵਿੱਚ ਸਾਡਾ ਕੀ ਕਸੂਰ ਹੈਗਾ? ਮੇਰਾ ਚੌਦਾਂ ਪੰਦਰਾਂ ਸਾਲ ਦਾ ਬੇਟਾ ਹੈ, ਉਹ ਸਰ ਹਰ ਵਾਰ ਘਰ ਹੁੰਦਾ। ਸਾਡੀ ਰੂਟੀਨ ਹੈਗੀ ਹੈ, ਅਸੀਂ ਰਾਤ ਨੂੰ ਮੰਦਿਰ, ਗਊਸ਼ਾਲਾ ਵਗੈਰਾ ਜਾਂਦੇ ਹਾਂ। ਮੇਰਾ ਬੇਟਾ ਨਹੀਂ ਜਾਂਦਾ ਮੇਰੇ ਨਾਲ। ਅਗਰ ਸਰ ਉਹ ਕੱਲ੍ਹ ਘਰ ਹੁੰਦਾ ਤੇ ਫਿਰ
ਲੱਗਦਾ ਉਹਦੇ ਨਾਲ ਕੋਈ ਅਨਹੋਣੀ ਹੋ ਸਕਦੀ।
ਹੋ ਸਕਦੀ ਸਰ। ਜਿਹੜੇ ਤੁਸੀਂ ਅਲਮਾਰੀਆਂ ਨੂੰ ਦੇਖੋ ਸਰ, ਲੋਹੇ ਦੀਆਂ ਅਲਮਾਰੀਆਂ ਹੈਗੀਆਂ, ਲੋਹੇ ਦੀਆਂ ਅਲਮਾਰੀਆਂ ਨੂੰ ਗੇਟ ਤੋੜਿਆ ਮੇਰਾ। ਜਿਹੜੇ ਅਲਮਾਰੀਆਂ, ਲੋਹੇ ਦੀਆਂ ਅਲਮਾਰੀਆਂ ਨੂੰ ਤਾਰ ਤਾਰ ਕਰ ਸਕਦੇ ਹੋ, ਮੇਰੇ ਬੇਟੇ ਨੂੰ ਨੁਕਸਾਨ ਨਹੀਂ ਪਹੁੰਚਾ ਸਕਦੇ? ਮੇਰੇ ਹਸਬੈਂਡ ਨੂੰ ਨੁਕਸਾਨ ਨਹੀਂ ਪਹੁੰਚਾ ਸਕਦੇ ਸਰ?
ਲੱਗਦਾ ਜੇ ਅਗਰ ਤੁਸੀਂ ਘਰ ਹੁੰਦੇ ਤੇ ਜ਼ਿਆਦਾ ਕੁਝ
ਕਿ ਤੁਹਾਡੇ ਦਾ ਹੁਣ ਪ੍ਰਸ਼ਾ
ਹੋਣਾ ਹੀ ਸਰ, ਬਿਲਕੁਲ। ਜਿਨ੍ਹਾਂ ਨੇ ਗੇਟ ਹੀ ਤੋੜਤਾ ਸਰ, ਉਹਨਾਂ ਨੇ ਸਾਨੂੰ ਛੱਡਣਾ ਸੀ?
ਹੂੰ।
ਮੈਨੂੰ ਮੇਰੇ ਬੇਟੇ ਦਾ, ਮੇਰੇ ਬੇਟਾ ਸ- ਸਕੂਲ ਜਾਂਦਾ, ਦੱਸੋ ਮੇਰਾ ਬੇਟਾ ਕਿੱਥੇ ਸੇਫ ਹੈਗਾ? ਮੈਂ ਉਹਨੂੰ ਕਿੱਦਾਂ ਸਕੂਲ ਭੇਜਾਂ? ਇਹ ਦੂਸਰਾ ਚਾਂਸ ਹੋ ਗਿਆ ਸਰ। ਪਿਛਲੀ ਵਾਰੀ ਵੀ ਸਾਡੀ
ਠੀਕ ਹੈ।
ਪਿਛਲੀ ਵਾਰੀ ਵੀ ਕੋਈ ਸੁਣਵਾਈ ਨਹੀਂ ਹੋਈ ਸਰ ਸਾਡੀ, ਆਹ ਦੂਜੀ ਵਾਰੀ ਹੋ ਗਿਆ। ਜਿਹੜਾ ਬੰਦਾ ਆਪਣੇ ਘਰ ਸੇਫ ਨਹੀਂ ਹੈਗਾ, ਉਹ ਕਿੱਥੇ ਜਾਏਗਾ?
ਹੁਣ ਮੰਗ ਕੀ ਹੁਣ ਕੀ ਮੰਗ ਕੀ ਕਰਦੇ ਤੁਸੀਂ?
ਮੈਂ ਮੰਗ ਇਹੀ ਕਰਨੀ ਆ, ਜਿਹੜਾ ਸਾਡਾ ਜਿਹੜਾ ਵੀ ਕੋਈ ਸਾਡੇ ਘਰ ਆ ਕੇ ਬਾਰ-ਬਾਰ ਇਹ ਨੁਕਸਾਨ ਸਾਡਾ ਕਰਦਾ ਹੈ, ਉਹਨਾਂ ਨੂੰ ਫੜਿਆ ਜਾਵੇ ਸਰ। ਮੈਨੂੰ ਮੈਨੂੰ ਡਰ ਹੈਗਾ, ਮੇਰੇ ਘਰ ਮੇਰੇ ਹਸਬੈਂਡ ਦਾ ਡਰ ਹੈ, ਉਹ ਜੋਬ ਤੇ ਜਾਂਦੇ ਆ, ਮੇਰਾ ਬੇਟਾ ਸਕੂਲ ਜਾਂਦਾ। ਕੱਲ੍ਹ ਨੂੰ ਇਹਨਾਂ ਨੂੰ ਕੁਛ ਹੋਏਗਾ ਤੇ ਇਹਦੀ ਭਰਪਾਈ ਕੌਣ ਕਰੇਗਾ? ਇਹ ਡਕੈਤੀ ਕੀਤੀ ਹੈ ਨਾ ਉਹਨਾਂ ਨੇ ਸਾਡੇ ਘਰ ਆ ਕੇ ਸਰ।
ਹਾਂਜੀ, ਕੀ ਨਾਂ ਜੇ?
ਮੇਰਾ ਦਿਲ ਪਿਆਰੀ।
ਤੇ ਕਿੱਥੇ ਰਹਿੰਦੇ ਜੇ?
ਨਾਲ ਹੀ ਘਰ ਹੈ ਭਾਜੀ।
ਤੇ ਕੀ ਰਾਤ ਕੀ ਹੋਇਆ ਸੀ ਤੁਹਾਡੇ ਗੁਆਂਢੀਆਂ ਦੇ ਨਾਲ?
ਉਹ ਤਾਂ ਭਾਜੀ ਬੜੇ ਬੰਦੇ, ਤੀਹ ਚਾਲੀ ਬੰਦੇ ਹੈਗੇ ਸੀ।
ਹਾਂਜੀ।
ਇੰਨਾ ਨੁਕਸਾਨ, ਆਪਾਂ ਤਾਂ ਆਪ ਹੀ ਘਬਰਾ ਗਏ ਕਿ ਇੰਨਾ ਨੁਕਸਾਨ ਚੰਗਾ ਥੋੜੀ ਲੱਗਦਾ ਹੈ।
ਪੈਂਤੀ ਚਾਲੀ ਤੇ ਲਲਕਾਰ ਕੇ ਵੀ ਕਹਿ ਕੇ ਗਏ ਆ।
ਚਲੋ ਜੋ ਤੁਸੀਂ ਜੋ ਵੀ ਤੁਸੀਂ ਕਰਨਾ, ਏਦਾਂ ਘਰ ਆ ਕੇ ਥੋੜੀ ਕਿਸੇ ਦਾ ਏਦਾਂ ਨੁਕਸਾਨ ਕਰਨਾ ਹੈ।
ਹੂੰ ਹੂੰ
ਹਾਂ, ਨਾਲ ਕਹਿ ਕੇ ਗਏ, ਕਹਿੰਦੇ ਜੋ ਕੋਈ ਗਵਾਹੀ ਦੇਗਾ ਜਾਂ ਕੋਈ ਵੀਡੀਓ ਬਣਾਏਗਾ, ਕਹਿੰਦੇ ਉਹਨਾਂ ਨੂੰ ਵੀ ਨਹੀਂ ਆਪਾਂ ਏਦਾਂ ਛੱਡਣਾ ਫਿਰ।
ਲਲਕਾਰ ਕੇ ਕਹਿ ਕੇ ਗਿਆ। ਹਾਂ, ਕਿਸੇ ਨੇ ਗਵਾਹੀ ਵੀ ਦਿੱਤੀ, ਉਹਨੂੰ ਵੀ ਫੜ ਲਾਂਗੇ।
ਅੱਛਾ, ਮਹੱਲੇ 'ਚ ਧਮਕੀ ਵੀ ਦੇ ਕੇ ਗਏ ਆ
ਹਾਂਜੀ, ਧਮਕੀ ਧਮਕੀਆਂ
ਹਾਂ, ਧਮਕੀ ਵੀ ਦੇ ਕੇ ਗਏ ਆ।
ਕਿ ਜੇ ਕਿਸੇ ਨੇ ਕੰਪਲੇਂਟ ਕੀਤੀ, ਜੋ ਕੁਝ ਕਿਹਾ, ਤਾਂ ਉਹਨਾਂ ਦਾ ਵੀ ਘਰ ਭੰਨ ਦੇਣਾ?
ਦਿੱਤੀਆਂ। ਹਾਂਜੀ। ਹਾਂਜੀ।
ਹਾਂ, ਉਹਨਾਂ ਦਾ ਵੀ ਉਹਨਾਂ ਦਾ ਵੀ ਇਹੀ ਹਾਲ ਕਰਨਾ ਹੈ।
ਕਿੰਨੇ ਕੁ ਬੰਦੇ ਹੈਗੇ ਸੀ ਟੋਟਲ?
ਇਹ ਤੀਹ ਚਾਲੀ ਬੰਦੇ ਆ।
ਤੀਹ ਚਾਲੀ ਮੁੰਡੇ ਆਏ ਠੀਕ।
ਹਾਂਜੀ।
ਜਿਹੜਾ ਰਾਤੀ ਅਹ, ਭੰਨ ਤੋੜ ਕੀਤੀ ਗਈ ਕੋਈ ਵਿਅਕਤੀਆਂ ਵੱਲੋਂ ਆ ਕੇ।
ਤੇ ਜੋਤੀ ਬਾਲਾ ਵੱਲੋਂ ਕੰਪਲੇਂਟ ਆਈ ਸੀ ਰਾਤੀ ਸਾਢੇ ਗਿਆਰਾਂ ਵਜੇ, ਠੀਕ ਹੈ।
ਸਭ ਤੋਂ
ਮੌਕੇ ਤੇ ਪੁਲਿਸ ਪਹੁੰਚੀ ਸੀ। ਉਹਨਾਂ ਦੀ ਪੁਰਾਣੀ ਕੋਈ ਰੰਜਿਸ਼ ਹੈ, ਜਿਹਦੇ ਕਰਕੇ ਲੜਾਈ ਝਗੜਾ ਹੋਇਆ ਇਹਨਾਂ ਦਾ। ਬਾਕੀ ਵੈਰੀਫਾਈ ਕਰਾਂਗੇ, ਜੋ ਵੀ ਸਾਹਮਣੇ ਆਊ ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਸਰ, ਉਹਨਾਂ ਨੇ ਕੋਈ ਨਾਮ ਵਗੈਰਾ ਵੀ ਦੱਸੇ ਕੋਈ?
ਨਹੀਂ, ਕੋਈ ਨਾਂ ਨਹੀਂ ਕੋਈ ਦੱਸਿਆ, ਫਿਲਹਾਲ ਪੁੱਛਗਿੱਛ ਜਾਰੀ ਹੈ ਸਾਡੀ।